ਹਾਂਜੀ, ਇਹ ਹੈ ਜੀ ਪਿੰਡ ਤਲਵਣ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਵੱਲੋਂ ਪੋਸਟਰ ਲਾਏ ਗਏ ਸੀਗੇ ਜੀ, ਆਪਣੇ ਫਲੈਕਸਾਂ ਲਾਈਆਂ ਗਈਆਂ ਆਪਣੇ ਚੋਣ ਪ੍ਰਚਾਰ ਨੂੰ ਲੈ ਕੇ। ਪਰ ਗੱਲ ਇਹ ਆ ਗਈ ਵੀ ਇਹ ਚੋਣ ਪ੍ਰਚਾਰ ਜਿਹੜਾ ਸੀਗਾ, ਇਹ ਸਰਕਾਰੀ ਬਿਲਡਿੰਗਾਂ ਦੇ ਉੱਤੇ ਜਿਹੜਾ ਇਹਨਾਂ ਨੇ ਕੀਤਾ ਸੀ, ਮੰਡੀ ਦੀਆਂ ਪ੍ਰਾਪਰਟੀਆਂ ਦੇ ਵਿੱਚ ਸੀਗਾ ਇਹ। ਤੇ ਇਸ ਕਰਕੇ ਚੋਣ ਕਮਿਸ਼ਨ ਨੇ ਮੌਕੇ ਤੇ ਆ ਕੇ ਇਸ ਚੀਜ਼ ਨੂੰ ਦੇਖਿਆ ਤੇ ਇਹਦੇ ਵਿੱਚ ਜਿਹੜੀ ਚੀਜ਼ ਪਾਈ ਗਈ ਆ ਤੇ ਉਹਨਾਂ ਨੇ ਨਾਲ ਹੀ ਉਸੇ ਟਾਈਮ ਲਾਹ ਕੇ ਪੋਸਟਰ ਜਿਹੜਾ ਹੈਗਾ ਆ ਸਾਈਡ ਤੇ ਲਾਹ ਕੇ ਰੱਖ ਦਿੱਤਾ ਆ। ਤੇ ਇਸ ਕਰਕੇ ਵੀ ਚੋਣ ਕਮਿਸ਼ਨ ਦੀ ਇੱਥੇ ਸ਼ਲਾਘਾ ਕਰਨੀ ਬਣਦੀ ਹੈ ਜੀ ਵੀ ਕੰਪਲੇਂਟ ਤੋਂ ਬਾਅਦ ਬੜੀ ਜਲਦੀ ਇਹਨਾਂ ਨੇ ਆ ਕੇ ਉਸ ਚੀਜ਼ ਨੂੰ ਕੀਤਾ ਆ ਤੇ ਕੰਮ ਕਰਕੇ ਨਾਲ ਹੀ ਪੋਸਟਰ ਜਿਹੜਾ ਹੈਗਾ ਆ ਉਹ ਲਾਹ ਦਿੱਤਾ ਆ। ਬਾਈ ਜੀ, ਇੱਕ ਥੋੜੀ ਜਾਣਕਾਰੀ ਸਾਨੂੰ ਦੇ ਦਿਓ ਵੀ ਇਹ ਜਿਹੜੇ ਪੋਸਟਰ ਵਗੈਰਾ ਹੈਗੇ ਕਿੱਥੇ ਕਿੱਥੇ ਲੱਗ ਸਕਦੇ ਤੇ ਕਿੱਥੇ ਨਹੀਂ ਲੱਗਣੇ?
ਹਾਂਜੀ।
ਤੇ ਲਓ ਜੀ ਇੱਕ ਬਾਕੀ ਬਈ।
ਬਾਕੀ ਇੱਕ ਇੱਧਰ ਵੀ ਲੱਗਾ ਸੀਗਾ ਉਹ।
ਅੱਛਾ।
ਇੱਕ ਉਹ ਵਿਪਨ ਦੀ ਦੁਕਾਨ ਤੇ ਲੱਗਾ।
ਤੇ ਉਹ ਤਾਂ ਚਲੋ ਪ੍ਰਾਈਵੇਟ ਕਿਤੇ ਲੱਗਾ ਹੋਣਾ।
ਨਹੀਂ, ਉਹ ਆਪਾਂ ਪੁੱਛ ਕੇ ਲਾ ਸਕਦੇ ਹਾਂ।
ਤੇ ਇੱਥੋਂ ਜੀ ਜਿਹੜਾ ਸੀਗਾ ਪੋਸਟਰ ਇੱਥੇ ਲੱਗਿਆ ਹੋਇਆ ਸੀ ਸੁਸ਼ੀਲ ਕੁਮਾਰ ਰਿੰਕੂ ਦਾ, ਜਿਹੜਾ ਕਿ ਚੋਣ ਕਮਿਸ਼ਨ ਦੇ ਅਨੁਸਾਰ ਨਹੀਂ ਲੱਗ ਸਕਦਾ ਸੀ, ਤੇ ਉਹ ਸੋ ਚੋਣ ਕਮਿਸ਼ਨ ਵਾਲਿਆਂ ਨੇ ਆ ਕੇ ਜਿਹੜੀ ਇਹਨਾਂ ਦੀ ਫਲਾਈਂਗ ਸਕੁਐਡ ਟੀਮ ਹੈਗੀ ਆ ਜੀ, ਉਹਨਾਂ ਨੇ ਆ ਕੇ ਇਹ ਜਿਹੜਾ ਹੈਗਾ ਆ ਇੱਥੋਂ ਪੋਸਟਰ ਲਾਹ ਕੇ ਉਹ ਸਾਈਡ ਤੇ ਮੋੜ ਕੇ ਰੱਖਤਾ ਆ। ਤੇ ਬਾਕੀ ਰਹੀ ਹੋਰ ਗੱਲ, ਹਾਂਜੀ ਬਾਈ, ਕਿਵੇਂ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਾਕ ਪ੍ਰਧਾਨ ਬੂਟਾ ਸਿੰਘ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਸਾਨੂੰ ਅੱਜ ਮੈਂ ਸਵੇਰੇ ਗਿਆ ਸੀਗਾ, ਮੈਂ ਇੱਥੇ ਦੇਖੇ ਸੀਗੇ ਵੀ ਪੋਸਟਰ ਲੱਗੇ ਸੀਗੇ ਬੀਜੇਪੀ ਦੇ।
ਹਾਂ।
ਪਹਿਲਾਂ ਤਾਂ ਗੱਲ ਇਹ ਆ ਵੀ ਚੋਣਾਂ ਦੇ ਵਿੱਚ ਪੋਸਟਰ ਲਾਈ ਨਹੀਂ ਸਕਦੇ।
ਹਾਂ।
ਜਦੋਂ ਕੋਡ ਆਫ ਕੰਡਕਟ ਲੱਗ ਜਾਂਦਾ ਆ ਤਾਂ ਪੋਸਟਰ ਇਹ ਕਿਤੇ ਨਹੀਂ ਲਾ ਸਰਕਾਰੀ ਜਗ੍ਹਾ ਤੇ ਨਹੀਂ ਲਾ ਸਕਦੇ।
ਸਰਕਾਰੀ ਜਗ੍ਹਾ ਤੇ ਨਹੀਂ ਲਾ ਸਕਦੇ। ਇਹ ਲਗਭਗ ਲੱਗੇ ਸਾਰੇ ਸਰਕਾਰੀ ਜਗ੍ਹਾ ਤੇ ਨਾ?
ਸਰਕਾਰੀ ਜਗ੍ਹਾ ਤੇ ਪਹਿਲਾਂ ਕੰਧ ਤੇ ਵੀ ਲੱਗਿਆ ਹੋਇਆ ਸੀਗਾ, ਇੱਥੇ ਵੀ ਲੱਗਿਆ ਸੀਗਾ। ਫਿਰ ਅਸੀਂ ਪ੍ਰਧਾਨ ਜੀ ਨਾਲ ਗੱਲ ਕੀਤੀ ਵੀ ਇੱਦਾਂ ਕਰਕੇ, ਉਹ ਕਹਿੰਦੇ ਵੀ ਆਪਣਾ ਪੂਰਾ ਵਿਰੋਧ ਆ ਵੀ ਆਪਾਂ ਨੇ ਲਾਉਣੇ ਆ। ਫਿਰ ਹੁਣ ਇਸ ਕਰਕੇ ਚਲੋ ਵਧੀਆ ਹੋ ਗਿਆ ਵੀ ਇਹਨਾਂ ਨੇ ਆਪ ਲਾ ਲਏ।
ਹਾਂ, ਇਹਨਾਂ ਨੇ ਕਿਉਂਕਿ ਇਹਨਾਂ ਦੀ ਚੋਣ ਕਮਿਸ਼ਨ ਦੀ ਹਦਾਇਤ ਵਧੀਆ ਰਹੀ ਆ ਵੀ ਚੋਣ ਕਮਿਸ਼ਨ ਨੇ ਜਿਹੜਾ ਉਹ ਪੋਸਟਰ ਹੈਗਾ ਉਹ ਲਾਹ ਦਿੱਤਾ। ਤੇ ਬਾਕੀ ਹੁਣ ਜਿਹੜਾ ਬਾਕੀ ਮੰਡੀ ਦੇ ਵਿੱਚ ਪੋਸਟਰ ਪਏ ਨੇ, ਉਹਨਾਂ ਦੇ ਬਾਰੇ ਵੀ ਗੱਲਬਾਤ ਕਰਦੇ ਆ। ਇਹ ਆ ਜੀ ਸਾਡੀ ਚੋਣ ਕਮਿਸ਼ਨ ਦੀ ਟੀਮ ਜਿਹੜੀ ਹੈਗੀ ਆ ਜੀ, ਤੇ ਇਹਨਾਂ ਨੇ ਇੱਥੋਂ ਪੋਸਟਰ ਇੱਕ ਲਾਹ ਚੁੱਕੇ ਤੇ ਬਾਕੀ ਹੁਣ ਇਹਨਾਂ ਨਾਲ ਗੱਲਬਾਤ ਪੁੱਛਦੇ ਨੇ ਵੀ ਉਹ ਬਾਕੀ ਕਿੱਥੇ ਕਿਵੇਂ ਲਾਉਣੇ ਨੇ। ਹਾਂਜੀ, ਜਿਵੇਂ ਕਿ ਚੋਣ ਕਮਿਸ਼ਨ ਦੀ ਟੀਮ ਨੇ ਇੱਕ ਤਾਂ ਪੋਸਟਰ ਜਿਹੜਾ ਹੈਗਾ ਉੱਧਰੋਂ ਲਾਹਤਾ, ਦੂਜਾ ਹੁਣ ਇੱਕ ਇੱਧਰ ਦੇਖ ਸਕਦੇ ਹੋ ਤੁਸੀਂ ਵੀ ਮੰਡੀ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਦੇ ਵੱਲੋਂ ਪੋਸਟਰ ਜਿਹੜਾ ਹੈਗਾ ਲਾਇਆ ਗਿਆ ਹੋਰ ਇੱਕ।
ਤੇ ਉਹ ਹਜੇ ਇੱਥੇ ਬਰਕਰਾਰ ਆ। ਤੇ ਬਾਕੀ ਉਹ ਕਹਿੰਦੇ ਵੀ ਜਦੋਂ ਸਾਡੇ ਕੋਲ ਕੋਈ ਕੰਪਲੇਂਟ ਕਰਦਾ, ਸਾਨੂੰ ਉਦੋਂ ਹੀ ਹਦਾਇਤ ਹੁੰਦੀ ਆ ਵੀ ਇਹਨੂੰ ਲਾਹੁਣ ਦੀ। ਤੇ ਆਹ ਇੱਕ ਮੰਡੀ ਦੇ ਨਾਲ, ਆਹ ਦੇਖ ਲਓ, ਮੰਡੀ ਦੇ ਵਿੱਚ ਲੱਗਿਆ ਹੋਇਆ, ਆਹ ਮੰਡੀ ਦਾ ਗੇਟ ਆ ਤੇ ਆਹ ਮੰਡੀ ਦੇ ਵਿੱਚ ਪੋਸਟਰ ਲੱਗਿਆ ਹੋਇਆ। ਤੇ ਕਹਿ ਸਕਦੇ ਆ ਵੀ ਸੁਸ਼ੀਲ ਕੁਮਾਰ ਰਿੰਕੂ ਦੇ ਕੋਲੋਂ, ਸੁਸ਼ੀਲ ਕੁਮਾਰ ਰਿੰਕੂ ਨੇ ਹੀ ਚੋਣ ਕਮਿਸ਼ਨ ਦੀ ਪਰਵਾਹ ਨਾ ਕਰਦੇ ਹੋਏ ਤੇ ਇਹਨਾਂ ਨੇ ਇੱਕ ਜਿਹੜਾ ਕਹਿ ਲਈਏ ਵੀ ਆਪਣਾ ਕੀਤਾ ਹੋਇਆ ਇਹਨਾਂ ਨੇ ਕੰਮ, ਇਸ ਕਰਕੇ ਵੀ ਸੁਸ਼ੀਲ ਕੁਮਾਰ ਰਿੰਕੂ ਵੱਲੋਂ ਪੋਸਟਰ ਜਿਹੜੇ ਲਾਏ ਗਏ ਸੀ। ਤੇ ਇੱਕ ਪੋਸਟਰ ਤੁਹਾਨੂੰ ਅਸੀਂ ਹੋਰ ਦਿਖਾ ਦਈਏ। ਇਹ ਪੋਸਟਰ ਇੱਕ ਇੱਥੇ ਲੱਗਾ ਹੋਇਆ ਸੀਗਾ ਇਸ ਜਗ੍ਹਾ ਦੇ ਉੱਤੇ, ਤੇ ਉਸ ਪੋਸਟਰ ਨੂੰ ਲੁਕੋ ਕੇ ਬੜੀ ਤਰੀਕੇ ਦੇ ਨਾਲ ਰੱਖ ਦਿੱਤਾ ਗਿਆ। ਇੱਕ ਪੋਸਟਰ ਆ ਪਿਆ ਜੀ ਇੱਧਰ, ਕਿਆ ਬਾਤ ਹੈ। ਆਹ ਦੇਖੋ ਕਿਵੇਂ ਪੋਸਟਰ ਲੁਕੋ ਕੇ ਰੱਖਿਆ ਵਾ। ਆਹ ਪੋਸਟਰ ਤੇ ਕਿਵੇਂ ਲੁਕੋ ਕੇ ਰੱਖਿਆ ਬਈ, ਉਹ ਬਲਿਆ ਦੇ, ਕਿਆ ਬਾਤ ਹੈ ਜੀ। ਆਹ ਇੱਕ ਪੋਸਟਰ ਵਿਚਾਰੇ ਦਾ ਕਿਵੇਂ ਕੀਤਾ ਯਾਰ, ਸਹੀ ਤਰੀਕੇ ਨਾਲ ਲੱਗਾ ਰਹਿਣ ਦਿੰਦੇ ਵਿਚਾਰੇ ਨੂੰ ਇੱਥੇ, ਕਿਉਂ ਲੁਕੋ ਕੇ ਰੱਖਤਾ ਇਹਨੂੰ?
ਇਹ ਕਿੱਥੋਂ ਲਾਹਿਆ?
ਇਹ ਪਤਾ ਨਹੀਂ ਕਿੱਥੋਂ ਲਾਹਿਆ ਇਹਨਾਂ ਨੇ। ਆਹ ਦੇਖ ਸਕਦੇ ਹੋ ਜੀ। ਤੇ ਅਸਲ ਦੇ ਵਿੱਚ ਕੰਪਲੇਂਟ ਇਸ ਪੋਸਟਰ ਦੀ ਚੋਣ ਕਮਿਸ਼ਨ ਨੂੰ ਗਈ ਸੀਗੀ ਤੇ ਉਹ ਦੂਜੀ ਦੀ ਬਾਅਦ ਵਿੱਚ ਮੇਬੀ ਗਈ ਆ ਉਹਨਾਂ ਕੋਲ, ਤੇ ਜਦ ਤੱਕ ਜਦੋਂ ਉਹਨੂੰ ਪਤਾ ਲੱਗਾ ਵੀ ਚੋਣ ਕਮਿਸ਼ਨ ਦੇ ਕੋਲ ਕੰਪਲੇਂਟ ਗਈ, ਤੇ ਇਹ ਪੋਸਟਰ ਦਬਾ ਦਬ ਲਾਹ ਦਿੱਤਾ ਸੀ ਉਹਨਾਂ ਨੇ।
ਇਹ ਲਵਾਇਆ ਕਿਹਨਾਂ ਨੇ?
ਇਹ ਲੱਗਾ ਆ ਜੀ ਪਬਲਿਸ਼ ਬਾਏ ਸੁਸ਼ੀਲ ਕੁਮਾਰ ਰਿੰਕੂ ਦੇ ਕੋਲੋਂ, ਉਹ ਪਰਮਿਸ਼ਨ ਲੱਗੀ ਹੈ ਨਾਲ ਉਹਨਾਂ ਦੀ, ਪਰ ਸਰਕਾਰੀ ਬਿਲਡਿੰਗ ਦੇ ਉੱਤੇ, ਸਰਕਾਰੀ ਅਦਾਰੇ ਦੀ ਜਗ੍ਹਾ ਦੇ ਉੱਤੇ ਕਿਤੇ ਨਹੀਂ ਇਹ ਲਾ ਸਕਦੇ। ਤੇ ਇਹ ਦੇਖ ਸਕਦੇ ਹੋ ਜੀ, ਮੰਡੀ ਦੇ ਵਿੱਚ ਇੱਕ ਪਾਸੇ ਮੰਡੀ ਆ ਤੇ ਦੂਜੇ ਪਾਸੇ ਸੁਸ਼ੀਲ ਕੁਮਾਰ ਰਿੰਕੂ ਦੇ ਵੱਲੋਂ ਜਿਹੜੇ ਪੋਸਟਰ ਲਾਏ ਗਏ ਨੇ, ਇਹ ਸਿੱਧਾ ਸਿੱਧਾ ਕਹਿ ਸਕਦੇ ਆ ਵੀ ਚੋਣ ਕਮਿਸ਼ਨ ਦਾ ਇਹਨਾਂ ਨੇ ਇੱਕ ਆਪਣਾ ਹੀ ਇੱਕ ਇਹਨਾਂ ਨੇ ਜਿਹੜਾ ਰੂਲ ਹੈ ਉਹ ਤੋੜਿਆ ਆ ਵੀ ਚੋਣ ਕਮਿਸ਼ਨ ਦੀ ਇਹਨਾਂ ਨੇ ਲਗਭਗ ਕਹਿ ਲਈਏ ਜੀ ਧੱਜੀਆਂ ਉਡਾਤੀਆਂ ਇਸ ਬੰਦੇ ਨੇ। ਇੱਕ ਤਾਂ ਮੇਨ ਚੀਜ਼ ਇਹ ਦੇਖ ਸਕਦੇ ਹੋ ਤੁਸੀਂ, ਸੁਸ਼ੀਲ ਕੁਮਾਰ ਰਿੰਕੂ ਜੀ, ਨਕੋਦਰ ਦੀ ਤਰੱਕੀ ਲਈ ਵੋਟ ਸਿਰਫ ਮੋਦੀ ਨੂੰ। ਤੇ ਇਸ ਕਰਕੇ ਇਹ ਦੇਖ ਲਓ ਜੀ, ਮੰਡੀ ਦੇ ਵਿੱਚ ਲੱਗੇ ਹੋਏ ਆ ਪੋਸਟਰ। ਚਲੋ ਕਿਤੇ ਪ੍ਰਾਈਵੇਟ ਜਗ੍ਹਾ ਲੱਗੇ ਹੁੰਦੇ, ਕੋਈ ਵੱਡੀ ਗੱਲ ਨਹੀਂ ਸੀ। ਤੇ ਇੱਕ ਪੋਸਟਰ ਉਹ ਪਿਆ ਜੀ। ਤੇ ਸੋ ਸਾਡਾ ਕੰਮ ਸੀ ਖਬਰ ਕਰਨਾ, ਸਾਡਾ ਕੰਮ ਸੀ ਵੀਡੀਓ ਲਾਉਣਾ, ਤੇ ਬਾਕੀ ਕੰਮ ਹੈ ਜੀ ਚੋਣ ਕਮਿਸ਼ਨ ਦਾ। ਅਗਲੀ ਜਿਹੜੀ ਆਹ ਪੋਸਟਰਾਂ ਦੀ ਕਾਰਵਾਈ ਹੈਗੀ ਹੈ ਜਿਹੜੀ ਕਦੋਂ ਕਰਦੀ ਹੈ, ਤੇ ਇਸ ਕਰਕੇ ਸਾਡਾ ਕੰਮ ਸੀ ਵੀ ਅਸੀਂ ਉਹਨਾਂ ਨੂੰ ਇੱਕ ਜਾਗਰੂਕ ਜ਼ਰੂਰ ਕਰੀਏ ਵੀ ਸਰਕਾਰੀ ਬਿਲਡਿੰਗਾਂ ਦੇ ਉੱਤੇ ਚੋਣ ਕਮਿਸ਼ਨ ਦੀਆਂ ਹਦਾਇਤਾਂ ਨੇ ਵੀ ਚੋਣ ਪ੍ਰਚਾਰ ਨਹੀਂ ਕਰ ਸਕਦੇ, ਪਰ ਇਹਨਾਂ ਨੇ ਆਪਣਾ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਆ। ਦੇਖ ਸਕਦੇ ਹੋ, ਸਰਕਾਰੀ ਬਿਲਡਿੰਗਾਂ ਦੇ ਵਿੱਚ ਉਹਨਾਂ ਚੋਣ ਪ੍ਰਚਾਰ ਸ਼ੁਰੂ ਕੀਤਾ। ਲਓ ਜੀ, ਇੱਕ ਜਿਹੜਾ ਦੂਜਾ ਪੋਸਟਰ ਸੀ, ਉਹਦੀ ਵੀ ਹੁਣ ਆ ਗਈ ਸ਼ਾਮਤ ਤੇ ਚੋਣ ਕਮਿਸ਼ਨ ਵੱਲੋਂ ਇਹ ਵੀ ਲਾਹਿਆ ਜਾ ਰਿਹਾ ਜੀ। ਕਿਆ ਬਾਤ ਹੈ ਜੀ। ਕਹਿੰਦੇ ਪਤਾ ਲੱਗਾ, ਕਹਿੰਦੇ ਜਦੋਂ ਇੱਥੇ ਬੰਦਾ ਲਾਉਣਾ ਸੀ, ਕਹਿੰਦੇ ਉਹ ਮੋਦੀ ਤੋਂ ਵੀ ਕੋਈ ਵੱਡਾ ਹੈਗਾ ਤੇ ਚੋਣ ਕਮਿਸ਼ਨ ਸਭ ਤੋਂ ਵੱਡਾ ਭਾਈ। ਆਹ ਦੇਖ ਲਓ।
ਪਾੜਨ ਤੋੜਨਾ ਆ।
ਰਿਸਪੈਕਟ ਨਾਲ ਤੋੜੋ ਭਾਜੀ, ਰਿਸਪੈਕਟ ਨਾਲ।
ਕੋਈ ਨਾ, ਉੱਥੇ ਇਹਨਾਂ ਨੇ ਕਿਹੜਾ ਵਾਪਸ ਲਾਉਣੇ।
ਲਓ ਜੀ, ਆ ਦੂਜੇ ਵਾਲਾ ਵੀ ਜਿਹੜਾ ਜਿੱਥੇ ਲੱਗਾ ਸੀ ਮੰਡੀ ਦੇ ਵਿੱਚ, ਉਹ ਵੀ ਲਾ ਦਿੱਤਾ ਗਿਆ ਜੀ। ਭਾਈ, ਜਿਹੜਾ ਉਹ ਵੀ ਇਕੱਠਾ ਕਰ ਦਈਏ ਨਾਲ ਹੀ। ਉਹ ਵੀ ਲੈ ਜਾਓ ਪਰੇ। ਇੱਕ ਉਹ ਪਿੱਛੇ ਪਿਆ, ਉਹ ਵੀ ਲੈ ਜਾਓ ਨਾਲ ਹੀ। ਲਿਆ ਲਿਆ ਵੀਰੇ, ਉਹ ਵੀ ਇਕੱਠਾ ਕਰ ਦਈਏ।
ਉਹ ਜਲੰਧਰ ਦੇ ਸੀ ਮੁੰਡੇ।
ਅੱਛਾ, ਉਹ ਸੁਸ਼ੀਲ ਕੁਮਾਰ ਰਿੰਕੂ ਦੇ ਬੰਦੇ ਹੋਣੇ ਨਾ।
ਗੱਡੀ ਕੋਲ ਛੋਟੇ ਹਾਥੀ ਦੇ ਲੱਦੇ ਸੀ ਉਹਨਾਂ ਨੇ। ਉਹਨਾਂ ਦਾ ਲਾ ਦੇ ਭਰਾ।
ਲਓ ਜੀ, ਲਗਾਤਾਰ ਜਿਹੜੇ ਹੈਗੇ ਆ ਸੁਸ਼ੀਲ ਕੁਮਾਰ ਰਿੰਕੂ ਦੇ ਪੋਸਟਰ ਜਿਹੜੇ ਹੈਗੇ ਆ ਇਕੱਠੇ ਕਰਕੇ ਤੇ ਜਿਹੜੀ ਫਲਾਈਂਗ ਟੀਮ ਹੈਗੀ ਆ ਜਿਹੜੀ ਆਪਣੀ ਚੋਣ ਕਮਿਸ਼ਨ ਦੀ, ਉਹ ਆਪਣੇ ਇਕੱਠੇ ਕਰਕੇ ਲੈ ਕੇ ਜਾ ਰਹੇ ਆ ਨਾਲ ਜੀ।
ਕੋਈ ਵੀ ਨਹੀਂ ਲਾ ਸਕਦਾ।
ਲਓ ਜੀ, ਪਿੰਡ ਤਲਵਣ ਦੇ ਵਿੱਚ ਤਾਂ ਸਫਾਈ ਦਾ ਕੰਮ ਹੋ ਗਿਆ ਜਾਰੀ। ਹੁਣ ਬਾਕੀ ਦੇਖਦੇ ਆ ਹੋਰ ਪਿੰਡਾਂ ਦੇ ਵਿੱਚ ਕਿਹੜਾ ਕਿਹੜਾ ਸਫਾਈ ਕਿੱਥੇ ਕਿੱਥੇ ਹੋ ਰਹੀ ਹੈ।
ਚੌਰਸ ਕਰ ਦਿਓ, ਫਿਰ ਗੱਡੀ 'ਚ ਰੱਖੋ ਯਾਰ। ਜਾਂ ਰੋਡਾਂ ਵੱਖਰੀਆਂ ਕਰ ਦਿਓ।
ਨਾ ਨਾ, ਚੰਗੀ ਤਰ੍ਹਾਂ ਇਕੱਠਾ ਕਰੋ, ਜਦੋਂ ਆਹ ਇਕੱਠੇ ਕੀਤੇ ਨੇ।
ਵਿਚਾਰੇ ਦੀ ਹਾਲਤ ਬਹੁਤ ਮਾੜੀ ਹੈ।
ਬਸ ਜੀ, thank you so much ਜੀ। ਬਾਕੀ ਜਿਹੜਾ ਕੋ ਪ੍ਰਾਈਵੇਟ ਲੱਗਾ ਹੋਇਆ, ਉਹਨੂੰ ਦੇਖ ਲਿਓ ਕੀ ਕਰਨਾ ਉਹਨੂੰ। ਹਾਂਜੀ, ਤੇ ਇਹ ਹੈ ਜੀ ਸਾਡੀ ਫਲਾਈਂਗ ਟੀਮ ਜਿਹੜੀ ਹੈਗੀ ਆ ਚੋਣ ਕਮਿਸ਼ਨ ਦੀ, ਤੇ ਇਹਨਾਂ ਨੂੰ ਸਿਰਫ 2-3 ਮਿੰਟ ਪਹਿਲਾਂ ਇਹਦੀ ਕੰਪਲੇਂਟ ਆਈ ਸੀਗੀ ਤੇ ਨਾਲ ਹੀ ਉਹਨਾਂ ਨੇ 2-3 ਮਿੰਟ ਦੇ ਵਿੱਚ ਕਾਰਵਾਈ ਕਰਕੇ ਤੇ ਇਹ ਜਿਹੜੇ ਪੋਸਟਰ ਹੈਗੇ ਆ ਇਕੱਠੇ ਕਰਕੇ ਆਪਣੀ ਗੱਡੀ 'ਚ ਰੱਖ ਲਏ ਨੇ। ਤੇ ਸੋ ਇਹ ਇੱਕ ਕਲੀਅਰ ਜਿਹੀ ਗੱਲ ਆ, ਕਹਿ ਸਕਦੇ ਆ ਵੀ ਇਸ ਟਾਈਮ ਚੋਣ ਕਮਿਸ਼ਨ ਬਹੁਤ ਸਖਤ ਆ ਵੀ ਕੋਈ ਵੀ ਚਾਹੇ ਜਿੱਦਾਂ ਮਰਜ਼ੀ ਹੋਵੇ, ਪਰ ਉਹਦੀ ਗਲਤੀ ਨਹੀਂ ਹੋਣੀ ਚਾਹੀਦੀ। ਇਸ ਕਰਕੇ ਸੁਸ਼ੀਲ ਕੁਮਾਰ ਰਿੰਕੂ ਵੱਲੋਂ ਇਹ ਪੋਸਟਰ ਲਾਏ ਗਏ ਸੀ, ਫਲੈਕਸਾਂ ਲਾਈਆਂ ਲਾਈਆਂ, ਪਰ ਕਿੱਥੇ ਸੀਗੀਆਂ? ਇਹ ਲਾਈਆਂ ਗਈਆਂ ਸੀ ਮੰਡੀ ਦੇ ਵਿੱਚ, ਸਰਕਾਰੀ ਮੰਡੀ ਦੇ ਵਿੱਚ, ਧਰਮਸ਼ਾਲਾ ਦੇ ਬਾਹਰ। ਤੇ ਸੋ ਇਹਦੇ ਵਿੱਚ ਜਿਹੜੀ ਸਾਡੀ ਫਲਾਈਂਗ ਟੀਮ ਹੈ, ਇਹਨਾਂ ਨੇ ਆ ਕੇ ਐਕਸ਼ਨ ਲਿਆ ਤੇ ਨਾਲ ਹੀ ਰਿੰਕੂ ਦੇ ਜਿਹੜੇ ਪੋਸਟਰ ਹੈਗੇ ਆ ਕਵਰ ਕਰਕੇ ਰੱਖ ਲਿਆ ਗੱਡੀ ਦੇ ਵਿੱਚ। ਸੋ ਵੀਡੀਓ ਚੰਗੀ ਲੱਗੀ, ਜਰੂਰ ਸ਼ੇਅਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। Thank you so much ਜੀ।